ਵਾਰਨ ਪਾਤਸ਼ਾਹ ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਮਹਾਂਬੋਲ ਹਨ। ਤੇ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਲਈ ਦੇ ਲਈ, ਜੀਵਾਂ ਦੇ ਕਲਿਆਣ ਦੇ ਲਈ ਇਹ ਬਚਨ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਛੰਤ ਰੂਪ ਲੰਮਾ ਸ਼ਬਦ ਹੈ ਬਖਸ਼ਿਸ਼ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਰੁਣ ਝੁਣੋ ਸ਼ਬਦ ਅਨਾਹਦ ਨਿਤ ਉਠ ਗਾਈਐ ਸੰਤਨ ਕੈ, ਕਿਲਵਿਖ ਸਭ ਦੂਖ ਵਿਨਾਸ਼ਨ ਹਰ ਨਾਮ ਜਪੀਐ ਗੁਰ ਮੰਤਨ ਕੈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਭਾਈ, ਉਹ ਨਾਮ ਜਿਸ ਜਿਹੜਾ ਲਗਾਤਾਰੀ ਹੈ, ਉਹ ਨਾਮ ਜਿਸ ਨਾਮ ਦੀ ਆਵਾਜ਼ ਬੜੀ ਮਿੱਠੀ ਮਿੱਠੀ ਹੈ। ਰੁਣ ਝੁਣੋ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ। ਉਹ ਮਿੱਠੀ ਮਿੱਠੀ ਆਵਾਜ਼, ਉਹ ਮਿੱਠੀ ਮਿੱਠੀ ਜੀ ਆਵਾਜ਼ ਜਿਹੜੀ ਹੁਣ ਜਿਵੇਂ ਇਹ ਆਵਾਜ਼ ਨਾ ਆਪਾਂ ਸਪੀਕਰਾਂ ਦੀ ਬਹੁਤ ਜ਼ਿਆਦਾ ਕਰ ਦਿੰਦੇ ਹਾਂ, ਫਿਰ ਉਹ ਰੁਣ ਝੁਣਾ ਨਹੀਂ ਰਹਿੰਦੀ, ਬਸ ਸਿਰਫ ਕੰਨ ਤੱਕ ਪਹੁੰਚੇ। ਫਿਰ ਇਸ ਤਰ੍ਹਾਂ ਹੀ ਅੰਦਰ ਹਿਰਦੇ ਵਿੱਚ ਹੈ। ਆਪ ਜੀ ਕਦੇ ਬੰਦਗੀ ਵਾਲਿਆਂ ਨੂੰ ਦੇਖਿਓ, ਬਹੁਤ ਆਵਾਜ਼ ਵਿੱਚ ਬੈਠਣਾ ਪਸੰਦ ਨਹੀਂ ਕਰਨਗੇ। ਰੌਲਾ ਗੋਲਾ ਹੋਵੇ, ਭਾਵੇਂ ਸਾਜ਼ਿਆਂ ਦਾ ਵੀ ਹੋਵੇ, ਇਹ ਵੀ ਦੇਖਣਾ ਪਸੰਦ ਨਹੀਂ ਕਰਦੇ ਉੱਥੇ ਬੈਠਣਾ। ਸੋ ਪਾਤਸ਼ਾਹ ਕਹਿੰਦੇ ਨੇ ਬੜੀ ਮਿੱਠੀ ਮਿੱਠੀ ਆਵਾਜ਼ ਦੇ ਵਿੱਚ ਲਗਾਤਾਰੀ ਸ਼ਬਦ ਭਾਵ ਨਾਮ ਨੂੰ ਗਾਣਾ ਕਰੀਏ। ਕਿਵੇਂ ਗਾਈਏ? ਨਿਤ ਉੱਠ ਗਾਈਏ ਸੰਤਨ ਕੈ, ਸੰਤਾਂ ਦੇ ਨਾਲ ਮਿਲ ਕੇ। ਗੁਰਬਾਣੀ ਵਿੱਚ ਬਹੁਤ ਜ਼ਿਆਦਾ ਜ਼ਿਕਰ ਹੈ ਕਿ ਭਾਈ ਸਾਧਾਂ ਨਾਲ ਮਿਲ, ਸੰਤਾਂ ਨਾਲ ਮਿਲ, ਗੁਰਮੁਖਾਂ ਨਾਲ ਮਿਲ, ਸਿੱਖਾਂ ਨਾਲ ਮਿਲ। ਨਾਮ ਅਲੱਗ-ਅਲੱਗ ਨੇ, ਇੱਕੋ ਹੀ ਗੱਲ ਹੈ।
ਜੇ ਤੂੰ ਉਹਨਾਂ ਨਾਲ ਮਿਲੇਗਾ ਸੰਗ ਵਿੱਚ, ਸਤ ਸੰਗਤ ਸਾਧ ਸੰਗਤ, ਇਹਦੀ ਅਲੱਗ ਕਲਾ ਵਰਤਦੀ ਹੈ। ਜਪਣ ਨੂੰ ਸਾਰੇ ਵੀ ਜਦ ਭਾਈ ਗੁਰਦਾਸ ਜੀ ਨੇ ਕਿਹਾ ਇੱਕ ਸਿੱਖ ਸਿੱਖ ਦੋਏ ਸਾਧ ਸੰਗ, ਕੱਲਾ ਸਿੱਖ ਸਿੱਖ ਹੀ ਹੈ ਭਾਵੇਂ ਕੁਝ ਵੀ ਆਊ, ਪਰ ਜਦੋਂ ਦੋ ਰਲ ਜਾਂਦੇ ਨੇ ਉਹ ਸਤ ਸੰਗਤ ਹੋ ਜਾਂਦੀ ਹੈ, ਪੰਜ ਰਲ ਜਾਂਦੇ ਨੇ ਪਰਮੇਸ਼ਰ ਆਪ ਹੈ। ਇੱਕ ਸਿੱਖ ਸਿੱਖ ਦੋਏ ਸਾਧ ਸੰਗ ਪੰਚੀ ਪਰਮੇਸ਼ਰ। ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹਨਾਂ ਦੇ ਨਾਲ ਮਿਲ ਕੇ ਗਾ, ਕਿਉਂਕਿ ਉਹ ਜਾਣਦੇ ਨੇ, ਉਹ ਮੰਨਦੇ ਵੀ ਨੇ, ਜਾਣਦੇ ਵੀ ਨੇ, ਉਹਨਾਂ ਦੀ ਵੀ ਉਹ ਮੰਨਦਾ ਹੈ, ਇਹ ਵੀ ਹੈ, ਉਹ ਮੰਨਦੇ ਵੀ ਨੇ। ਸਾਧੂ ਸੰਤ ਸੁਜਾਨ ਸੋਈ ਜਿਸੈ ਪ੍ਰਭ ਜੀ ਮਾਨਈ, ਗੁਰੂ ਦੇ ਬਚਨ ਉਹ ਤੇ ਉਹ ਵੀ ਮੰਨਦੇ ਨੇ, ਉਹ ਵੀ ਮੰਨਦਾ ਹੈ ਉਹਨੂੰ, ਸੰਤਾਂ ਨੂੰ ਉਹ ਵੀ ਮੰਨਦਾ ਹੈ, ਪਰਮੇਸ਼ਰ ਵੀ, ਤੇ ਸੰਤ ਵੀ ਪਰਮੇਸ਼ਰ ਨੂੰ ਮੰਨਦੇ ਨੇ। ਸੋ ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦੇ ਨਾਲ ਗਾ ਭਾਈ ਜਿਹੜੇ ਗਾਣ ਵਾਲੇ ਨੇ, ਫਿਰ ਕੀ ਮਿਲੇਗਾ ਜੀ? ਸਾਡਾ ਮਨ ਇਹੀ ਕਹਿੰਦਾ, ਕਿਲਵਿਖ ਸਭ ਦੋਖ ਵਿਨਾਸ਼ਨ ਹਰ ਨਾਮ ਜਪੀਐ ਗੁਰ ਮੰਤਨ ਕੈ। ਫਿਰ ਕਰੇ ਹੋਏ ਸਭ ਪਾਪ ਦੋਖ ਨਾਸ ਹੋ ਜਾਣਗੇ। ਕਦੋਂ? ਹਰ ਨਾਮ ਜਪੀਐ ਗੁਰ ਮੰਤਨ ਕੈ। ਗੁਰੂ ਦੇ ਮੰਤਰ, ਜਿਵੇਂ ਗੁਰੂ ਨੇ ਸਲਾਹ ਦਿੱਤੀ ਹੈ, ਮੰਤ ਕਹਿੰਦੇ ਨੇ ਸਲਾਹ, ਮੰਤਰ। ਜਿਵੇਂ ਹੋਰ ਚੀਜ਼ਾਂ ਦਾ ਬੜਾ ਸਲਾਹਕਾਰ ਹੈ, ਕਿਸੇ ਨੇ ਜ਼ਮੀਨ ਖਰੀਦਣੀ ਬਥੇਰੇ ਸਲਾਹਕਾਰ ਬੈਠੇ ਨੇ, ਘਰ ਖਰੀਦਣਾ ਬਥੇਰੇ ਸਲਾਹਕਾਰ ਬੈਠੇ ਨੇ, ਕਿਤੇ ਬਾਹਰ ਜਾਣਾ ਬਥੇਰੇ ਸਲਾਹਕਾਰ। ਇਸ ਦਾ ਵੀ ਸਲਾਹਕਾਰ ਗੁਰੂ ਜਾਂ ਸੰਤ ਨੇ, ਐਕਸਪਰਟ ਹੈ, ਉਹ ਮਿਲੇ ਹੋਏ ਨੇ। ਸ਼ਾਇਦ ਬਾਹਰਲੇ ਤਾਂ ਐਕਸਪਰਟ ਨਾ ਵੀ ਹੋਣ ਜਿਹੜਾ ਤੁਹਾਨੂੰ ਕਰਾਉਂਦੇ ਨੇ, ਪਰ ਇਹ ਲਾਜ਼ਮੀ ਹੁੰਦੇ ਨੇ, ਉਹ ਮਿਲੇ ਹੋਏ ਨੇ, ਮਿਲਾ ਦਿੰਦੇ ਨੇ। ਅਗਮ ਅਗੋਚਰ ਦੇਖ ਦਿਖਾਵੇ, ਦਿਖਾਵੇ ਦੇਖ ਕੇ ਦਿਖਾਉਂਦੇ ਨੇ। ਸੋ ਪਾਤਸ਼ਾਹ ਕਹਿੰਦੇ ਨੇ ਉਹਨਾਂ ਨਾਲ ਮਿਲ ਕੇ ਗੁਰੂ ਦੀ ਸਲਾਹ ਨਾਲ, ਜਿਵੇਂ ਗੁਰੂ ਕਹਿੰਦਾ, ਗੁਰੂ ਕਹਿੰਦਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕੱਲਾ ਅੰਮ੍ਰਿਤ ਵੇਲਾ ਨਹੀਂ, ਵੱਢੜੈ ਝਾਲ ਝਨੋਮਣੈ ਨਾਮ ਨਾ ਲਈਏ ਕਿਸ। ਗੁਰੂ ਮੰਤਰ ਇਹ ਦਿੰਦਾ ਹੈ ਵੀ ਉਸ ਵੇਲੇ ਹੀ ਮਿਲੇਗਾ ਇਹ ਗੱਲ, ਉਸ ਤੋਂ ਬਿਨਾਂ ਹੋਣੀ ਨਹੀਂ। ਨਾ ਦਰਬਾਰ ਦਿਖਣਾ, ਨਾ ਪਿਆਰ ਦਿਖਣਾ, ਨਾ ਪਿਆਰ ਮਿਲਣਾ, ਨਾ ਦਰਬਾਰ ਮਿਲਣਾ, ਦੋਵਾਂ ਦੀ ਇੱਕੋ ਹੀ ਸ਼ਰਤ ਹੈ। ਫੇਰ ਕੇ ਅੱਗੇ ਰੱਖੀਏ ਜਿ ਦਿਸੈ ਦਰਬਾਰ, ਮੂੰਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ, ਉਹਦਾ ਪਿਆਰ ਵੀ ਮਿਲੇਗਾ, ਦਰਬਾਰ ਵੀ ਮਿਲੇਗਾ, ਸਾਰੇ ਹੀ ਕੁਝ ਦੇ ਦਿੰਦਾ ਉਹ ਤਾਂ, ਕੋਈ ਲੈਣ ਵਾਲਾ ਤਾਂ ਹੋਵੇ।
ਉਹ ਤਾਂ ਦੇਖ ਰਿਹਾ ਮੈਂ ਆਪਣਾ ਆਪ ਵੀ ਉਸੇ ਨੂੰ ਦੇ ਦਿੰਦਾ। ਜੋ ਕਿਛ ਠਾਕੁਰ ਕਾ ਸਾ ਸੇਵਕ ਕਾ, ਸਾਰੇ ਹੀ ਦੇ ਦਿੰਦਾ, ਇੰਨਾ ਦਿੰਦਾ ਹੈ ਹਿਸਾਬ ਹੀ ਕੋਈ ਨਹੀਂ ਉਹਦਾ। ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਬਣਦੀ ਹੈ, ਹਰ ਨਾਮ ਲੀਜੈ ਅਮਿਓ ਪੀਜੈ ਰੈਣ ਦਿਨਸ ਆਰਾਧੀਐ। ਫਿਰ ਇਹ ਨਾਮ ਲੀਜੈ ਧਿਆਣਾ, ਅਮਿਓ ਪੀਜੈ ਬਸ ਪੀ ਰਿਹਾ। ਉਹ ਨਾਮ ਜਿਸ ਦਿਨ ਸੁਣਨ ਲੱਗ ਜਾਂਦਾ ਹੈ, ਮਨ ਪਕੜਨ ਲੱਗ ਜਾਂਦਾ ਹੈ, ਇੱਕ ਸਰਕਲ ਬਣ ਜਾਂਦਾ ਹੈ, ਟੁੱਟਦਾ ਨਹੀਂ ਇਹ ਕਦੇ ਵੀ। ਅਸੀਂ ਜਪ ਨਹੀਂ ਸਕਦੇ, ਉੱਥੇ ਟੁੱਟਦਾ ਕੋਈ ਨਹੀਂ। ਫਿਰ ਪੀ ਰਿਹਾ ਦਿਨ ਰੈਣ, ਦਿਨ ਰਾਤ ਅਰਾਧ ਰਿਹਾ। ਅਰਾਧਨਾ ਹੁੰਦਾ ਹਿਰਦੇ ਵਿੱਚ, ਕਿਸੇ ਨੂੰ ਨਹੀਂ ਪਤਾ ਲੱਗਦਾ। ਜੋਗ ਦਾਨ ਅਨੇਕ ਕਿਰਿਆ ਲਗ ਚਰਨੇ ਚਰਨ ਕਮਲੈ ਸਾਧੀਐ। ਫਿਰ ਉਸ ਮਨੁੱਖ ਦਾ ਜੋਗ ਵੀ ਹੋ ਗਿਆ, ਦਾਨ ਵੀ ਹੋ ਗਿਆ, ਹੋਰ ਵੀ ਅਨੇਕਾਂ ਕਿਰਿਆ ਹੋ ਗਈ, ਤੀਰਥ ਵੀ ਹੋ ਗਿਆ, ਤਪ ਵੀ ਹੋ ਗਿਆ, ਜਪ ਵੀ ਹੋ ਗਿਆ। ਸਗਲੇ ਕਰਮ ਧਰਮ ਤਹਿ ਕੀਏ ਜੈ ਕੀਰਤ ਪ੍ਰਭ ਗਾਈ। ਸਭ ਕੁਝ ਹੋ ਗਿਆ, ਉਹਨੂੰ ਕੁਝ ਨਹੀਂ ਕਰਨ ਦੀ ਲੋੜ ਪੈਂਦੀ। ਅਸੀਂ ਬਹੁਤ ਕੁਝ ਕਰਦੇ ਹਾਂ, ਹੁੰਦਾ ਕੁਝ ਨਹੀਂ। ਹਰ ਭਗਤ ਨਿਜ ਨਹਿ ਕੇਵਲ ਰਿੱਧ ਕਰਮ ਨਾ ਬਚਸਾ। ਬੜਾ ਮਹਿੰਗਾ ਸ਼ਬਦ ਹੈ ਬਾਣੀ ਦਾ, ਭਗਤਾਂ ਬਾਣੀ ਵਿੱਚ। ਹਰੀ ਦੇ ਭਗਤ ਆਪਣੇ ਆਪ ਵਿੱਚ ਆਪ ਮੁਕਤ ਹੁੰਦੇ ਨੇ। ਜੋਗੇਨ ਕੀਅੰ ਜਾਗੇਨ ਕੀਅੰ ਦਾਨੇਨ ਕੀਅੰ ਤਪਸਾ। ਉਹਨਾਂ ਨੂੰ ਕੀ ਲੋੜ ਹੈ ਜੋਗ ਕਰਨ ਦੀ? ਜੋਗੇਨ ਕੀਅੰ, ਸਹਿਜ ਕੀਤੀ ਬਾਣੀ ਹੈ। ਜੋਗ ਦੀ ਕੀ, ਜਾਗੇਨ ਕੀਅੰ, ਜਗ ਕਰਨ ਦੀ ਕੀ ਲੋੜ ਹੈ? ਚਾਰ ਟੱਕੇ ਹੁੰਦੇ ਨੇ, ਇੱਧਰ ਹੀ ਨੂੰ ਦੌੜਦਾ ਮਨੁੱਖ ਜ਼ਿਆਦਾਤਰ, ਆਹ ਦੇ ਦੇਵਾਂ, ਆਹ ਦੇ ਦੇਵਾਂ, ਜੇਬ ਵਿੱਚ ਹੱਥ ਪਾਈ ਰੱਖਦਾ ਨਹੀਂ ਕੁਝ ਵੱਡਾ। ਪਾਤਸ਼ਾਹ ਕਹਿੰਦੇ ਨੇ ਜੋਗ ਦਾਨ ਅਨੇਕ ਕਿਰਿਆ ਹੋਰ ਵੀ ਕਰਨ, ਸਭ ਕਿੱਥੋਂ ਮਿਲਦੀਆਂ ਨੇ? ਚਰਨ ਕਮਲੈ ਸਾਧੀਐ। ਚਰਨਾਂ ਨਾਲ ਜੁੜ ਗੁਰੂ ਦੇ, ਪਰਮਾਤਮਾ ਦੇ, ਸੰਤਾਂ ਦੇ, ਕਹਿੰਦੇ ਜੁੜ ਜਾ, ਸਾਰਾ ਕੁਝ ਹੋ ਗਿਆ। ਫਿਰ ਕੀ ਮਿਲਦਾ ਹੈ? ਭਾਉ ਭਗਤ ਦਿਆਲ ਮੋਹਨ ਦੂਖ ਸਗਲੇ ਪਰਹਰੈ। ਪਰਮਾਤਮਾ ਦੀ ਪ੍ਰੇਮਾ ਭਗਤੀ, ਦਿਆਲ ਮੋਹਨ, ਮੋਹਨ ਵਾਲਾ, ਦਇਆ ਕਰਨ ਵਾਲਾ, ਦਇਆ ਦਾ ਘਰ, ਭਾਉ ਭਗਤ, ਪ੍ਰੇਮਾ ਭਗਤੀ। ਕਹਿੰਦੇ ਇਹ ਸਾਰੇ ਦੁੱਖਾਂ ਨੂੰ ਨਾਸ਼ ਕਰ ਦਿੰਦੀ ਹੈ ਪ੍ਰੇਮਾ ਭਗਤੀ। ਕੱਲੀ ਭਗਤੀ ਵੀ ਮਾਣ ਨਹੀਂ ਹੁੰਦੀ, ਤਾਂ ਪ੍ਰੇਮਾ ਭਗਤੀ। ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਨੀ। ਬਿਨਵੰਤ ਨਾਨਕ ਤਰੇ ਸਾਗਰ ਧਿਆਏ ਸੁਆਮੀ ਨਰ ਹਰੇ। ਉਹ ਸਾਗਰ ਤੋਂ ਤਰ ਗਏ ਨੇ, ਨਾਨਕ ਜੀ ਬੇਨਤੀ ਕਰਕੇ ਕਹਿ ਰਹੇ ਨੇ, ਸੁਖ ਸਾਗਰ ਗੋਬਿੰਦ ਸਿਮਰਨ ਭਗਤ ਗਾਵੇ ਗੁਣ ਤੇਰੇ ਰਾਮ। ਕਹਿੰਦੇ ਸੁੱਖਾਂ ਦਾ ਸਾਗਰ ਹੈ ਪਰਮਾਤਮਾ ਦਾ ਸਿਮਰਨ। ਬੜਾ ਸੁੱਖ, ਧਨ ਹੋਵੇ ਸੁੱਖ ਹੋਵੇਗਾ ਮੈਨੂੰ, ਇਹ ਆਮ ਹੈ। ਪਰਿਵਾਰ ਹੋਵੇ, ਮੇਰੇ ਕੋਲ ਪੁੱਤਰ ਹੋਵੇ, ਸੁੱਖ ਦੇਵੇਗਾ, ਭਾਵੇਂ ਛਿੱਤਰ ਮਾਰੇ ਬਾਅਦ ਵਿੱਚ।
ਮਾਰਦਾ ਹੈ, ਲਾਜ਼ਮੀ ਹੈ, ਕਿਉਂਕਿ ਅਸੀਂ ਕਿਹੜਾ ਆਦਰ ਕੀਤਾ ਸਾਡਾ ਕੋਈ ਕਰੇਗਾ? ਅਸੀਂ ਕਿਹੜਾ ਆਪਣੇ ਪਿਓ ਦਾ ਆਦਰ ਕਿੰਨਾ ਕਿੰਨਾ ਕੀਤਾ, ਸਾਡਾ ਕਿਵੇਂ ਹੋਊ? ਧਨ ਹੋਵੇ ਸੁੱਖ ਹੋਵੇਗਾ। ਬਾਦਸ਼ਾਹ ਕਹਿੰਦੇ ਨੇ ਨਹੀਂ, ਸੁੱਖ ਹੋਵੇਗਾ, ਸੁਖ ਨਾਹੀ ਬਹੁਤਾ ਧਨ ਖਾਟੇ। ਸੁਖ ਸਾਗਰ ਗੋਬਿੰਦ ਸਿਮਰਨ, ਪਰਮਾਤਮਾ ਦਾ ਸਿਮਰਨ ਸੁੱਖਾਂ ਦਾ ਸਾਗਰ ਹੈ, ਇੱਕ ਸੁੱਖ ਨਹੀਂ। ਤੂੰ ਆਪ ਤਾਂ ਕੀ, ਜਿਹੜਾ ਤੇਰੇ ਨੇੜੇ ਵੀ ਆਵੇ ਉਹ ਵੀ ਸੁਖੀ ਹੋ ਜਾਏਗਾ। ਹੋਰ ਤਾਂ ਕੀ, ਇੰਨਾ ਇੰਨੀ ਕਲਾ ਸੁਖ ਸਾਗਰ। ਸੁਖ ਸਾਗਰ ਗੋਬਿੰਦ ਸਿਮਰਨ, ਭਗਤ ਗਾਵੇ ਗੁਣ ਤੇਰੇ ਰਾਮ। ਭਗਤ ਗਾਈ ਜਾਂਦੇ ਨੇ, ਗਾਇਨ ਸੁਣਨ ਸੁਣਾਵਣ, ਇਹ ਤਿੰਨੇ ਹੀ ਕੰਮ ਕਰਦੇ ਨੇ। ਧਿਆਨ ਵੀ ਨਾਲ, ਧਿਆਨ ਦੇ ਵੀ ਨੇ, ਭਗਤ ਹੈ ਹੀ ਹੋਈ। ਸੋ ਕਹਿੰਦੇ ਉਹ ਫਿਰ ਗੁਣ ਤੇਰੇ ਗਾਉਂਦੇ ਨੇ, ਹੋਰ ਦੇ ਨਹੀਂ। ਆਨੰਦ ਮੰਗਲ ਗੁਰ ਚਰਨੀ ਲਾਗੇ, ਪਾਏ ਸੁਖ ਘਨੇਰੇ ਰਾਮ। ਉਹਨਾਂ ਦੇ ਘਰ ਵਿੱਚ ਆਨੰਦ ਨੇ, ਮੰਗਲ ਨੇ, ਕਿਉਂਕਿ ਗੁਰੂ ਦੇ ਚਰਨੀ ਲੱਗੇ ਹੋਏ ਨੇ। ਘਰ ਹਿਰਦੇ ਵਿੱਚ ਪਾਏ ਸੁਖ ਘਨੇਰੇ ਰਾਮ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਇੱਕ ਇੱਕ ਸੁੱਖ ਨੂੰ ਵਿਲਕਦੇ ਹਾਂ। ਕਿਤੇ ਪਰਿਵਾਰ ਦਾ ਸੁੱਖ ਮਿਲ ਜਾਏ, ਕਿਤੇ ਧਨ ਦਾ ਸੁੱਖ ਮਿਲ ਜਾਏ, ਕਿਤੇ ਤਨ ਦਾ ਹੀ ਸੁੱਖ ਮਿਲ ਜਾਏ, ਤਨ ਵੀ ਸੁਖੀ ਨਹੀਂ ਹੈ। ਮਨ ਦਾ ਸੁੱਖ ਮਿਲ ਜਾਏ, ਸੁਖੀ ਹੋਤ ਨਾ ਜੀਉ। ਬਥੇਰਾ ਧਨ ਕਮਾ ਕੇ ਦੇਖਿਆ, ਬਥੇਰੇ ਇੱਧਰ ਉੱਧਰ ਧਰਮ ਦੇ ਕਰਮ ਕਰਕੇ ਦੇਖੇ, ਸੁੱਖ ਨਹੀਂ ਮਿਲੇ। ਸੁਖ ਘਨੇਰੇ ਥੋੜੇ ਥੋੜੇ। ਕਿਉਂ? ਕਿਉਂਕਿ ਸੁਖ ਨਿਧਾਨ ਮਿਲਿਆ ਦੁੱਖ ਹਰਿਆ, ਕਿਰਪਾ ਕਰ ਪ੍ਰਭ ਰਾਖਿਆ। ਉਹ ਸੁੱਖਾਂ ਦਾ ਨਿਧਾਨ ਮਿਲ ਗਿਆ, ਸੁੱਖ ਨਿਧਾਨ। ਕਈ ਵੀਰ ਤਾਂ ਸਾਡੇ ਕਹਿੰਦੇ ਨੇ ਸੁੱਖੇ ਨੂੰ ਸੁੱਖ ਨਿਧਾਨ ਕਹੀ ਜਾਂਦੇ ਨੇ ਰਗੜ ਕੇ ਵੀ ਸੁੱਖ ਨਿਧਾਨ। ਨਹੀਂ ਨਹੀਂ, ਸੁੱਖਾਂ ਦਾ ਨਿਧਾਨ ਤਾਂ ਨਾਮ ਹੈ, ਸੁੱਖਾਂ ਦਾ ਸਾਗਰ ਗੁਰੂ ਹੈ, ਸੁੱਖ ਸਾਗਰ ਪਰਮੇਸ਼ਰ ਹੈ। ਸੁੱਖ ਨਿਧਾਨ ਮਿਲਿਆ ਦੁੱਖ ਹਰਿਆ, ਭਾਵੇਂ ਜਿੰਨੇ ਮਰਜ਼ੀ ਦੁੱਖ ਹੋਣ, ਕਿਰਪਾ ਕਰ ਪ੍ਰਭ ਰਾਖਿਆ। ਹੁਣ ਜਦੋਂ ਸਾਨੂੰ ਕੋਈ ਦੁੱਖ ਹੋਵੇ, ਮੰਗ ਹੋਵੇ, ਅਸੀਂ ਗੁਰੂ ਚਰਨਾਂ ਵਿੱਚ, ਜਦੋਂ ਠੀਕ ਠਾਕ ਹੋ ਜਾਏ ਫੇਰ ਦੂਰ। ਇਹ ਲਾਈਨ ਵਿੱਚ ਚੱਲਦਿਆਂ ਸਾਧ ਸੰਗਤ ਜੀ ਐਡਾ ਗੁਰੂ ਕਿਰਪਾ ਕਰਦਾ ਹੈ, ਤੜਾਕ ਤੜਾਕ ਤੁਹਾਨੂੰ ਪਤਾ ਲੱਗੇਗਾ। ਇਹਨਾਂ ਇਸ ਦੋ ਤਿੰਨ ਤਿੰਨ ਕੁ ਦਹਾਕਿਆਂ ਦੇ ਵਿੱਚ ਹੋ ਗਏ ਨੇ ਗੁਰੂ ਦੀ ਸੇਵਾ ਵਿੱਚ, ਬੜੇ ਸੰਗਤ ਵਿੱਚ ਰਲੇ ਸਾਧ ਸੰਗਤ ਜੀ। ਕੋਈ ਦੁੱਖ ਹੋ ਗਿਆ, ਲੋੜ ਪੈ ਗਈ, ਪੂਰਾ ਹੋ ਗਿਆ, ਸਰ ਗਿਆ ਬਸ। ਨਹੀਂ, ਉਹ ਸਦਾ ਲਈ ਸੁੱਖ ਚਾਹੀਦਾ। ਜੇ ਲੋੜ ਹੈ ਸਦਾ ਸੁੱਖ ਭਾਈ, ਸਾਧੂ ਸੰਗਤ ਗੁਰੈ ਬਤਾਈ। ਸਦੀਵੀ ਸੁੱਖ ਦੇਗਾ ਤੈਨੂੰ, ਦੁੱਖ ਹੋਵੇਗਾ ਹੋਵੇ ਵੀ ਦੁੱਖ, ਉਹ ਦੁੱਖ ਵੀ ਦੁੱਖ ਨਹੀਂ ਲੱਗੇਗਾ, ਐਸੀ ਕਲਾ ਹੈ ਇੱਥੇ।
ਪਾਤਸ਼ਾਹ ਕਹਿੰਦੇ ਨੇ ਸੁਖ ਨਿਧਾਨ ਮਿਲਿਆ ਦੁੱਖ ਹਰਿਆ, ਕਿਰਪਾ ਕਰ ਪ੍ਰਭ ਰਾਖਿਆ। ਹੁਣ ਰੱਖਣ ਲਈ ਆਪ ਹੈ ਉਹ ਫਿਰ। ਹਰ ਚਰਨ ਲਾਗਾ ਭਰਮ ਭਉ ਭਾਗਾ, ਹਰ ਨਾਮ ਰਸਨਾ ਭਾਖਿਆ। ਜਦੋਂ ਜੀਵਾ ਨਾਲ ਨਾਮ ਭਣਿਆ ਭਾਖਿਆ ਕਹਿਣ ਲੱਗ ਪਿਆ ਨਾ, ਉਦੋਂ ਤੋਂ ਹੀ ਭਰਮ ਦੌੜਨ ਲੱਗ ਪਿਆ। ਭਰਮ ਦੌੜਿਆ, ਚਰਨ ਦਿਖਣ ਲੱਗ ਪਏ, ਫੜ ਲਏ ਫਿਰ। ਹੁਣ ਤੁਸੀਂ ਨਾਮ ਜਪਦੇ ਤੇ ਜਪਾਉਂਦੇ ਹੋ, ਬੜਾ ਜ਼ੋਰ ਲਾ ਕੇ ਨਾਮ ਜਪਾਉਂਦੇ ਨੇ, ਬੀਬੀ ਰੋਜ਼ ਜਪਾਉਂਦੀ ਹੈ, ਦੋ ਤਿੰਨ ਵਾਰੀ ਸੰਗਤ ਵਿੱਚ ਹੁੰਦਾ ਹੈ। ਜਪਾਣ ਵਾਲੇ ਤੋਂ ਵੱਡੀ ਆਵਾਜ਼ ਨਹੀਂ ਹੁੰਦੀ ਬੜੀ ਵਾਰੀ, ਭਾਈਆਂ ਦੀ ਤਾਂ ਹੁੰਦੀਆਂ ਨਹੀਂ, ਮਾਫ ਕਰਨਾ, ਸਹਿ ਲੈਣਾ ਗੱਲ ਇਹ ਨਹੀਂ ਹੈ। ਪਹਿਲਾਂ ਰਸਨਾ ਗੁਣ ਗੋਪਾਲ ਨਿਧ ਗਾਇਨ, ਸਾਤ ਸਹਿਜ ਰਹਸ ਮਨ ਉਪਜੋ। ਕਿਤਨੀ ਚੀਜ਼ਾਂ ਮਿਲ ਗਈਆਂ ਨੇ ਸਿਰਫ ਰਸਨਾ ਨਾਲ ਤਾਂ ਗਾ ਕੇ ਦੇਖ। ਕਹਿੰਦੇ ਰਸਨਾ ਰਸਨਾ ਨਾਲ ਗਾਣ ਦਾ ਅੱਗੇ ਤਾਂ ਕਲਾ ਹੋਰ ਵੀ ਬਹੁਤ ਵਰਤਦੀ ਹੈ। ਸਤਿਗੁਰੂ ਜੀ ਕਹਿੰਦੇ ਨੇ ਭਰਮ ਗਿਆ, ਫਿਰ ਹਰ ਚਰਨਾਂ ਨਾਲ ਲੱਗ ਗਿਆ। ਫਿਰ ਕੀ ਹੁੰਦਾ ਜਦੋਂ ਹਰ ਚਰਨਾਂ ਨਾਲ ਲੱਗ ਗਿਆ, ਰਸਨਾ ਨਾਲ ਗਾਂਦਾ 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 ਕਿੱਥੇ ਪਹੁੰਚਿਆ? ਹਰ ਏਕ ਚਿਤਵੈ ਪ੍ਰਭ ਏਕ ਗਾਵੈ, ਹਰ ਏਕ ਦ੍ਰਿਸ਼ਟੀ ਆਇਆ। ਇੱਕ ਦਿਨ ਪੰਚ ਦੀ ਪਰਿਭਾਸ਼ਾ ਦੇ ਰਹੇ ਸਨ ਜਪ ਬਾਣੀ ਵਿੱਚ ਆਪਾਂ। ਮੈਂ ਕਿਹਾ ਪੰਚ ਕਹਿੰਦੇ ਕਿਵੇਂ ਬਣਦਾ, ਸਵਾਲ ਹੋ ਜਾਂਦੇ ਨੇ ਉੱਥੇ ਸੰਤਿਆਂ ਵਿੱਚ। ਮੈਂ ਕਿਹਾ ਜੀ ਪਹਿਲਾਂ ਹੁਕਮ ਰਜਾਈ ਚੱਲਣਾ, ਦੂਜਾ ਪੌੜੀ ਗਾਵੇ ਹੈਗਾ, ਤੀਜਾ ਸੁਣਿਆ ਹੈਗਾ, ਚੌਥਾ ਮੰਨਿਆ ਹੈਗਾ, ਪੰਜਵਾਂ ਭਾਉ ਪੰਚ ਹੋ ਜਾਏਗਾ। ਕੁਦਰਤੀ ਤੌਰ ਤੇ ਫੁਰਿਆ ਉੱਥੇ ਪੰਚ ਬਣ ਗਿਆ। ਪੰਜ ਚੀਜ਼ਾਂ ਜਿਹਦੇ ਇੱਥੇ ਵੀ ਦੇਖੋ ਏਕ ਚਿਤਵੈ, ਜਦੋਂ ਰਸਨਾ ਗਾਣ ਲੱਗ ਪਈ, ਚਿਤ ਚਿਤ ਸਿਮਰੋ ਚਰਨਾਰਬਿੰਦ, ਏਕ ਚਿਤਵੈ ਏਕ ਗਾਵੈ, ਕੋਈ ਆ ਗਿਆ ਉਹਨੂੰ ਸੁਣਾਉਣਾ ਵੀ ਹੈ, ਗਾਵੇ। ਹਰ ਏਕ ਦ੍ਰਿਸ਼ਟੀ ਆਇਆ, ਦੇਖਣਾ ਸੀ ਬਸ, ਉਹ ਦਿਖਣ ਲੱਗ ਪਿਆ, ਸਾਰੇ ਦਿਖਣ ਲੱਗ ਪਿਆ। ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ, ਪੂਰਾ ਸਤਿਗੁਰ ਪਾਇਆ। ਕਹਿੰਦੇ ਜਦੋਂ ਪੂਰਾ ਗੁਰੂ ਮਿਲਿਆ ਤਾਂ ਇਹ ਕਿਰਪਾ ਹੋਈ। ਪਰਮਾਤਮਾ ਨੇ ਕਿਰਪਾ ਕੀਤੀ, ਗੁਰੂ ਪੂਰਾ ਮਿਲ ਗਿਆ। ਗੁਰੂ ਨੇ ਕਿਰਪਾ ਕੀਤੀ, ਪਰਮਾਤਮਾ ਦਿਖ ਗਿਆ। ਮਿਲ ਰਹੀ ਹੈ ਪ੍ਰਭ ਸਾਧ ਜਨਾ, ਮਿਲ ਹਰ ਹਰ ਕੀਰਤਨ ਸੁਣੀਐ ਰਾਮ। ਇਹ ਦੇਖੋ ਫੇਰ ਆ ਗਿਆ ਦੁਬਾਰਾ। ਪਹਿਲਾਂ ਕਿਹਾ ਸੀ ਨਿਤ ਉਠ ਗਾਈਐ ਸੰਤਨ ਕੈ, ਨਿਤ ਉਠ ਗਾਈਐ। ਇਹ ਤੁਸੀਂ ਆਏ ਹੋ ਗਾਣ, ਕਿਹੜੇ ਸੰਤ ਲਈਏ? ਆ ਪੈਂਤੀ ਸੰਤ ਸਾਡੇ ਕੋਲ ਨੇ, ਜੇ ਹੋਰ ਨਹੀਂ ਸਰੀਰ ਨਹੀਂ ਸੰਤ ਮਿਲਦਾ। ਇਹਨਾਂ ਨਾਲ ਗਾ, ਜਿੱਥੇ ਮਰਜੀ ਗਾ ਲਓ ਨਾਲ ਇਹਨਾਂ ਨੂੰ, ਜਿੱਥੇ ਮਰਜੀ ਹਰ ਥਾਂ ਤੇ ਪੈਂਤੀ ਤੁਹਾਡੇ ਨਾਲ ਨੇ। ਜੇ ਸਿੱਖ ਹੋਵੇ ਨਾ, ਪੈਂਤੀ ਉਹਦੇ ਨਾਲ ਨੇ। ਸਤਿ ਜੀ ਸਤਿਗੁਰ ਗੁਰੂ ਹੈ ਜਿਹੜਾ ਬਾਣੀ ਵਿੱਚ ਕਿਹਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਹੁਣ ਗੁਰੂ ਕੀ ਹੈ? ਬਾਣੀ। ਉਹ ਪੈਂਤੀ ਪੁਰਖ ਮਹਾਂਪੁਰਖਾਂ ਦੇ ਬੋਲ ਨੇ, ਉਹ ਸਾਡੇ ਜ਼ਿਹਨ ਵਿੱਚ ਹੋਣ, ਗੁਰੂ ਨਾਲ ਹੈ ਤੁਹਾਡੇ, ਜਿੱਥੇ ਮਰਜੀ।
ਤੇ ਪਾਤਸ਼ਾਹ ਕਹਿੰਦੇ ਨੇ ਉਹ ਮਿਲ ਰਹੀ ਹੈ ਪ੍ਰਭ ਸਾਧ ਜਨਾ, ਫਿਰ ਉਤੋਂ ਬਿਨਾਂ ਸਰੀਰ ਵੀ ਸਾਧ ਜਨ ਹੁੰਦੇ ਨੇ, ਹਰ ਸਮੇਂ ਵਿੱਚ ਹੁੰਦੇ ਨੇ। ਸਾਨੂੰ ਦੇਖਣਾ ਹੋਵੇ ਸੰਤ ਹੁੰਦੇ ਨੇ। ਸੋ ਕਹਿੰਦੇ ਉਹਨਾਂ ਨਾਲ ਮਿਲ ਕੇ ਕੀ ਕਰਨਾ ਹੈ? ਮਿਲ ਹਰ ਹਰ ਕੀਰਤਨ ਸੁਣੀਐ। ਕੀਰਤਨ ਕਹਿੰਦੇ ਨੇ ਵਡਿਆਈ ਨੂੰ, ਜਸ ਨੂੰ। ਜਿਹੜਾ ਉਹ ਜਸ ਕਰਦੇ ਨੇ ਉਹਨੂੰ ਸੁਣਨ ਲੱਗ ਜਾ, ਉੱਥੇ ਆਲਸ ਨਾ ਆਵੇ ਤੈਨੂੰ ਸੰਤ। ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਜਾਗਨਾ ਜਾਗਨ ਨੀਕਾ, ਹਰ ਕੀਰਤਨ ਮਹਿ ਜਾਗਨਾ। ਸੁਚੇਤ ਸਾਵਧਾਨ ਇਕਾਗਰ ਚੇਤ। ਸਾਡਾ ਤਾਂ ਸਿਰ ਧਰਤੀ ਨਾਲ ਲੱਗ ਜਾਂਦਾ ਹੈ ਸੁਣਦਿਆਂ ਸੁਣਦਿਆਂ, ਇੰਨਾ ਵਧੀਆ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਇਹ ਨਹੀਂ, ਸੁਚੇਤ ਸਾਵਧਾਨ ਸੁਣੀਏ। ਕਹਿੰਦੇ ਸੁਣਨਾ ਕਰੀਏ ਹਰੀ ਦਾ ਜਸ ਉਹਨਾਂ ਨਾਲ ਮਿਲ ਕੇ। ਮਾਘ ਮਗਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ, ਧਿਆਏ ਸੁਣ ਸਭਨਾਂ ਨੂੰ ਕਰਦਾਨ। ਪਾਤਸ਼ਾਹ ਕਹਿੰਦੇ ਨੇ ਉਹਨਾਂ ਨਾਲ ਮਿਲ ਕੇ ਸੰਤ ਜਨਾ ਮਿਲ ਭਾਈਆਂ ਕਿਨੇ ਨਾ ਪਾਇਓ ਨਾਉ। ਸੰਤ ਸਰਨ ਸਾਜਨ ਪੁਰਖੈ ਸੁਆਮੀ ਸਿਮਰਨ ਅਨੰਤ ਅਨੰਤ, ਜਿਹੜਾ ਅੰਤੇ ਨਹੀਂ ਜਿਹਦਾ, ਉਹ ਸਿਮਰਨ ਮਿਲੇ। ਪਾਤਸ਼ਾਹ ਕਹਿੰਦੇ ਨੇ ਭਾਈ ਦਿਆਲ ਪ੍ਰਭ ਦਮੋਦਰ ਮਾਧੋ ਅੰਤ ਨਾ ਪਾਈਐ ਗੁਣੀਐ ਰਾਮ। ਪਰ ਉਹ ਦਇਆ ਦਾ ਘਰ, ਦਾਮ ਉਦਰ ਜਿਹਦੇ ਤੜਾਗੀ ਬੰਨੀ ਹੁੰਦੀ ਹੈ, ਉਦਰ ਕਹਿੰਦੇ ਨੇ ਪੇਟ ਨੂੰ, ਦਾਮ ਕਹਿੰਦੇ ਨੇ ਰੱਸੀ ਨੂੰ, ਉਹਦਾ ਨਾਮ ਇੱਕ ਪਰਮੇਸ਼ਰ ਦਾ ਦਮੋਦਰ, ਵੈਸੇ ਕ੍ਰਿਸ਼ਨ ਲਈ ਵਰਤਿਆ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਉਸ ਪ੍ਰਭੂ ਨੂੰ ਜਿਹੜਾ ਦਇਆ ਦਾ ਘਰ ਹੈ, ਉਹ ਮਾਧੋ ਮਾਇਆ ਦਾ ਪਤੀ ਹੈ, ਪਰ ਉਹਨੂੰ ਗਾ ਗਾ ਕੇ ਸੰਤਾਂ ਨਾਲ ਸੁਣ ਸੁਣ ਕੇ ਅੰਤ ਨਾ ਪਾਈਏ ਗੁਣੀਆਂ ਰਾਮ। ਜੇ ਕਹੋ ਵੀ ਉਹ ਕਥਾਕਾਰ ਅੰਤ ਪਾ ਲੇਗਾ, ਬਿਲਕੁਲ ਅੰਤ ਨਹੀਂ। ਅੰਤ ਕਾਰਨ ਕੇਤੇ ਬਿਲ ਲਾਹੇ, ਅੰਤ ਨਹੀਂ ਪਾਣਾ, ਸਮਾ ਜਾਣਾ ਹੈ ਉਹਦੇ ਵਿੱਚ, ਸਮਾ ਜਾਣਾ, ਉਹਦਾ ਰੂਪ ਬਣ ਜਾਣਾ ਹੈ। ਰੋਜ਼ ਅਰਦਾਸ ਕਰਦੇ ਆ, ਪਾਤਸ਼ਾਹ ਆਪਣਾ ਰੂਪ ਬਣਾ ਕੇ ਕਥਾ ਕਰਾਈ, ਸਾਨੂੰ ਨਹੀਂ ਪਤਾ ਕੋਈ ਕਰਾਉਂਦਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਨੇ ਦਿਆਲ ਦੁੱਖ ਹਰ ਸਰਨ ਦਾਤਾ ਸਗਲ ਦੋਖ ਨਿਵਾਰਨ। ਉਹ ਦਇਆ ਦਾ ਘਰ, ਦੁੱਖਾਂ ਨੂੰ ਹਰਨ ਵਾਲਾ, ਉਸ ਉਹ ਸਰਨ ਵਿੱਚ ਆਏ ਹੋਏ ਦੀ ਸਰਨ ਲਾਜ ਰੱਖਣ ਵਾਲਾ, ਸਾਰੇ ਦੁੱਖਾਂ ਦਾ ਦੂਰ ਕਰਨ ਵਾਲਾ ਐਸਾ ਮਾਲਕ ਹੈ, ਉਹਨੂੰ ਕਿਉਂ ਨਾ ਜਪੀਏ। ਮੋਹ ਸੋਗ ਵਿਕਾਰ ਵਿਖੜੇ ਜਪਤ ਨਾਮ ਉਧਾਰ। ਮੋਹ ਜਿਹੜਾ ਸਾਨੂੰ ਚੱਲਣ ਹੀ ਨਹੀਂ ਦਿੰਦਾ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤੈ ਡੂਬੀਅਲੇ। ਇੱਕ ਕਦਮ ਨਹੀਂ ਪਰਮਾਰਥ ਵਿੱਚ ਚੱਲ ਸਕਦਾ ਮੋਹ। ਸੋਗ ਮਨ ਦਾ ਚਿੰਤਾ ਜਿਹਨੂੰ ਕਹਿੰਦੇ ਨੇ, ਚਿੰਤਾ, ਫਿਕਰ, ਝੋਰਾ, ਗਮੀ, ਇਹਦੇ ਅਰਥ ਬੜੇ ਬੜੇ। ਮੋਹ ਸੋਗ ਵਿਕਾਰ ਵਿਖੜੇ, ਜਿਨ੍ਹਾਂ ਨੂੰ ਛੱਡਣਾ ਹੀ ਔਖਾ ਹੈ, ਮੋਹ ਨੂੰ ਛੱਡਣਾ ਸੌਖਾ ਪਿਆ ਕੋਈ।
ਇਹ ਵਿਖੜੇ ਨੇ ਬਹੁਤ। ਕਿਵੇਂ ਜਾਂਦੇ ਨੇ? ਜਪਤ ਨਾਮ ਉਧਾਰਣ, ਸੌਖਾ ਜਿਹਾ ਕੰਮ, ਕੋਈ ਕਸ਼ਟ ਹੀ ਨਹੀਂ, ਕਿਤੇ ਦੌੜਨਾ ਨਹੀਂ, ਕੁਝ ਨਹੀਂ ਕਰਨਾ। ਕੰਮ ਕਰਦੇ ਆ, ਚੱਲਦੇ ਆ, ਸਾਈਕਲ ਤੇ ਜਾ ਰਹੇ ਹੋ, ਗੱਡੀ ਚਲਾ ਰਹੇ ਹੋ, ਕਿਤੇ ਵੀ ਕਿਤੇ ਵੀ ਜਪ ਸਕਦੇ ਹੋ, ਕਿਤੇ ਵੀ ਜਪ ਲੋ। ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ, ਉੱਥੇ ਹੀ ਹਾਜ਼ਰ ਹੈ। ਨਹੀਂ ਇਰਾਦੇ ਕੁਝ ਨਹੀਂ ਹੈ। ਸਭ ਤੋਂ ਵੱਡਾ ਪੁੰਨ ਇਹੀ ਹੈ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਏ। ਉਹਨੂੰ ਵਿਸਰ ਜਾਣਾ ਸਭ ਤੋਂ ਵੱਡਾ ਪਾਪ ਹੈ, ਉਹਨੂੰ ਯਾਦ ਕਰ ਲੈਣਾ ਸਭ ਤੋਂ ਵੱਡਾ ਪੁੰਨ ਹੈ। ਕੋਈ ਦੁਨੀਆ ਦਾ ਐਸਾ ਪੁੰਨ ਨਹੀਂ। ਬਸ ਉਹ ਭੁੱਲ ਗਿਆ ਤਾਂ ਪਾਪ ਹੀ ਪਾਪ ਹੈ। ਉਹ ਭੁੱਲਿਆ ਦ੍ਰਿਸ਼ਟੀ ਕਿਤੇ ਜਾਏਗੀ, ਉਹ ਭੁੱਲ ਗਿਆ ਕੰਨ ਕਿਤੇ ਜਾਣਗੇ, ਉਹ ਭੁੱਲ ਗਿਆ ਹੱਥ ਕਿਤੇ ਜਾਣਗੇ, ਮਨ ਦਾ ਤਾਂ ਪਤਾ ਹੀ ਨਹੀਂ ਲੱਗੇਗਾ ਕਿਤੇ ਗਿਆ। ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹ ਨਾਮ ਜਪਣ ਦੇ ਨਾਲ ਸਭ ਦੂਰਾ ਹੋ ਜਾਂਦੇ ਨੇ। ਜੀ ਜੰਤ ਪ੍ਰਭ ਤੇਰੇ, ਜੀ ਸਭ ਸਭ ਜੀ ਪ੍ਰਭ ਤੇਰੇ, ਕਰ ਕਿਰਪਾ ਰੇਣ ਥੀਮਾ। ਜਿਤਨੇ ਵੀ ਜੀ ਨੇ ਤੇਰੇ ਹੀ ਨੇ, ਕਿਰਪਾ ਕਰ ਮੇਰੇ ਤੇ, ਮੈਂ ਸਭ ਦੀ ਚਰਨ ਧੂੜ ਹੋ ਕੇ ਰਹਾਂ, ਕਿਉਂਕਿ ਉਹਨਾਂ ਦੇ ਵਿੱਚ ਰੂਹ ਉਹੀ ਹੈ ਉਹਨਾਂ ਦਾ। ਸਤਿਗੁਰੂ ਜੀ ਤਾਂ ਬਾਣੀ ਵਿੱਚ ਕਹਿੰਦੇ ਨੇ ਸਾਰਿਆਂ ਦੇ ਚਰਨ ਧੂੜ ਹੋ ਗਿਆ, ਮੇਰੇ ਕੋਲ ਆ ਗਿਆ ਤੂੰ। ਹੁਣ ਇਹ ਸਰੀਰ ਕਰਕੇ ਨਹੀਂ, ਇਹ ਮਨ ਕਰਕੇ। ਸਰੀਰ ਕਰਕੇ ਮੱਥਾ ਟੇਕਣ ਵਾਲੇ ਬਹੁਤ ਮਿਲ ਜਾਣਗੇ ਤੁਹਾਨੂੰ, ਮਨ ਕਰਕੇ। ਕਹਿੰਦੇ ਇਹ ਰੇਣ ਬਣ ਜਾਏ, ਬਣ ਜਾਵਾਂ ਮੈਂ, ਸੰਤੋ ਇਹਾ ਬਤਾ ਉਹ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਤਾਂ ਹੀ ਹੋਵੇਗੀ ਦਵਾਈ, ਤਾਂ ਮਿਲਦੀ ਹੈ। ਬਿਨਵੰਤ ਨਾਨਕ ਪ੍ਰਭ ਮਇਆ ਕੀਜੈ, ਨਾਮ ਤੇਰਾ ਜਪ ਜੀਪਾਂ। ਮੇਰੇ ਤੇ ਕਿਰਪਾ ਕਰ, ਤੇਰਾ ਨਾਮ ਜੀ ਮੈਂ ਜਪਾਂ ਤੇ ਮੈਨੂੰ ਜੀਵਨ ਮਿਲ ਜਾਏ। ਇਹ ਜੀਵਨ ਨਹੀਂ ਹੈ। ਜਲ ਜਾਓ ਜੀਵਨ ਨਾਮ ਬਿਨਾ, ਇਹ ਨਹੀਂ ਹੈ, ਇਹ ਜੀਵਨ ਨਹੀਂ ਹੈ, ਦੁੱਖਾਂ ਦਾ ਜੀਵਨ ਹੈ, ਉਹ ਆਨੰਦ ਦਾ ਜੀਵਨ ਹੈ। ਰਾਖ ਲਈਏ ਪ੍ਰਭ ਭਗਤ ਜਨਾ ਆਪਣੀ ਚਰਨੀ ਲਾਏ ਰਾਮ। ਉਹ ਭਗਤ ਜਨਾਂ ਨੂੰ ਆਪਣੀ ਚਰਨਾਂ ਵਿੱਚ ਲਾ ਕੇ ਰੱਖਦਾ, ਹਮੇਸ਼ਾ ਹੀ ਗਲ ਨਾਲ ਲਾ ਕੇ ਰੱਖਦਾ ਹੈ। ਆਠ ਪਹਿਰ ਆਪਣਾ ਪ੍ਰਭ ਸਿਮਰੈ, ਏਕੋ ਨਾਮ ਧਿਆਏ ਰਾਮ। ਭਗਤ ਕੀ ਕਰਦੇ ਨੇ? ਹਰ ਵਕਤ ਆਠ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਰਾਤ ਦੇ, ਉਹ ਸੌਂਦਿਆਂ ਜਾਗਦਿਆਂ ਹਰ ਵਕਤ ਜਪਦੇ ਰਹੇ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਨ। ਉਹ ਸੌਂਦੇ ਵਾਹ ਵਾਹ ਉਚਰੈ, ਉੱਠਦੇ ਵੀ ਵਾਹੋ ਕਰੇਨ। ਸਾਨੂੰ ਤਾਂ ਇੱਕ ਕਲਾ ਹੋਰ ਵਰਤਾਈ ਹੋਈ ਹੈ, ਸੌਣ ਤੋਂ ਪਹਿਲਾਂ ਸੋਹਿਲਾ ਬਾਣੀ ਪੜ੍ਹ, ਸੋਹਿਲਾ ਬਾਣੀ, ਖੁਸ਼ੀ ਦਾ ਗੀਤ, ਵੀ ਤੂੰ ਸੌਂਦਿਆਂ ਵੀ ਉਹ ਚਲੀ ਚਲੇ ਤੇਰੇ ਅੰਦਰ। ਖੁਸ਼ੀ ਦਾ ਗੀਤ ਕਹਿੰਦੇ ਨੇ, ਇਹਦੇ ਅਰਥ ਹੁੰਦੇ ਨੇ ਖੁਸ਼ੀ ਦਾ ਗੀਤ। ਕਮਾਲ ਹੈ, ਜਦੋਂ ਚਿਖਾ ਚਿਣੀ ਗਈ, ਅਗਨ ਦਿੱਤੀ, ਉੱਥੇ ਸੋਹਿਲਾ ਪੜ੍ਹਦੇ ਹਾਂ ਅਸੀਂ, ਸੌਣ ਤੋਂ ਪਹਿਲਾਂ ਸੋਹਿਲਾ ਪੜ੍ਹਦੇ ਹਾਂ। ਕੀ ਭਾਵ ਇਹਦਾ?
ਕਿਉਂ ਪੜ੍ਹਦੇ ਆ? ਉਹ ਸਿੱਖਾ, ਜੋ ਤਦ ਤੇਰੀ ਮੌਤ ਆਵੇ ਨਾ, ਤੈਨੂੰ ਕਾਲ ਆਵੇ, ਤੂੰ ਖੁਸ਼ੀ ਦਾ ਗੀਤ ਜੀਵਨ ਭਰ ਜੇ ਗਾਉਂਦਾ ਰਿਹਾ, ਜਦੋਂ ਮੌਤ ਆਵੇ ਉਦੋਂ ਵੀ ਖੁਸ਼ੀ ਦੇ ਗੀਤ ਵਿੱਚ ਜਾਵੇਂ ਤੂੰ। ਤੂੰ ਸੰਸਾਰ ਵਾਂਗੂ ਨਾ ਮਰੇ। ਮਨਮੁਖ ਮਰੈ ਮਰ ਜਨਮ ਵਿਗਾੜੈ, ਉਹ ਜੀਵਿਆ ਹੋਇਆ ਵੀ ਵਿਗਾੜ ਲੈਂਦੇ ਨੇ। ਸਤਿਗੁਰੂ ਜੀ ਬਾਣੀ ਵਿੱਚ ਕਹਿ ਰਹੇ ਨੇ ਸਾਰਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਖੁਸ਼ੀ ਦਾ ਗੀਤ ਸੋਹਲਾ ਕਿਉਂ ਦਿੱਤਾ ਇਸ ਨੂੰ? ਸਾਰੀ ਬਾਣੀਆਂ ਦੇ ਭਾਵ ਨੇ ਸਾਡੀ ਦੇ ਵੀ ਜਿਸ ਦਿਨ ਤੈਨੂੰ ਮੌਤ ਵੀ ਆਏ ਉਦੋਂ ਵੀ ਖੁਸ਼ੀ ਦਾ ਗੀਤ ਗਾਉਂਦਾ ਰਹੇ ਤੂੰ, ਰੋਣਾ ਨਾ ਤੇਰੇ ਕੋਲ ਹੋਵੇ। ਜਿਨ੍ਹਾਂ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਇਸ ਕਰ ਖੈਰ ਜਿੰਨੀ ਕੁ ਮੈਨੂੰ ਸਮਝ ਆਈ ਮੈਂ ਓਨਾ ਕੁ ਬਿਆਨ ਕਰ ਦਿੰਦਾ। ਪਾਤਸ਼ਾਹ ਕਹਿੰਦੇ ਨੇ ਭਾਈ ਉਹ ਸੋਂਦੇ ਵਾਹ ਵਾਹ ਉਚਰੇ, ਉਹਨਾਂ ਦਾ ਅੱਠੇ ਪਹਿਰ ਇਹ ਕਰਮ ਹੁੰਦਾ ਹੈ, ਨਾਮ ਕੀਰਤਨ ਗਾਣਾ, ਸੁਣਨਾ ਸੁਣਾਣਾ, ਕੋਈ ਨਾ ਕੋਈ ਕਿਰਿਆ ਉਹਨਾਂ ਕੋਲ ਵਾਪਰੀ ਰਹਿੰਦੀ ਹੈ। ਆਠ ਪਹਿਰ ਪ੍ਰਭ ਆਪਣਾ ਸਿਮਰੈ ਏਕੋ ਨਾਮ ਧਿਆਏ ਰਾਮ, ਧਿਆਏ ਸੋ ਪ੍ਰਭ ਤਰੇ ਭਵਜਲ ਰਹੇ ਆਵਣ ਜਾਣਾ। ਸੰਸਾਰ ਤੋਂ ਉੱਚੇ ਹੁੰਦੇ ਨੇ। ਕਿਸ਼ਤੀ ਤਰਦੀ ਹੈ ਨਾ ਜੀ, ਪਾਣੀ ਤੋਂ ਉੱਚੀ ਰਹਿੰਦੀ ਹੈ, ਭਾਵੇਂ ਇੰਨੀ ਕੁ ਹੋਵੇ ਪਾਣੀ ਤੋਂ ਉੱਚੇ, ਚਾਰ ਉਂਗਲ ਹੋਵੇ, ਬਾਕੀ ਪਾਣੀ ਵਿੱਚ ਹੁੰਦੀ ਹੈ। ਇਸੇ ਤਰ੍ਹਾਂ ਮਾਇਆ ਵਿੱਚ ਹੁੰਦਾ ਹੈ ਸੰਤ ਵੀ। ਵੱਡਾ ਭਗਤ ਹਰ ਵੱਡਾ ਭਗਤ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਛੋਟਾ ਭਗਤ ਨਹੀਂ ਕਿਹਾ, ਕੱਲਾ ਭਗਤ ਨਹੀਂ ਕਿਹਾ। ਰਾਜ ਸੀ, ਸੋਨੇ ਦੇ ਬਰਤਨਾਂ ਵਿੱਚ ਖਾਣਾ ਸੀ। ਸੁਖਦੇਵ ਮੁਨੀ ਜਦੋਂ ਗਿਆ ਸੀ ਗੁਰੂ ਧਾਰਨ ਅੱਗੇ ਸੋਨੇ ਦੇ ਬਰਤਨਾਂ ਵਿੱਚ ਹੀ ਖਾ ਰਿਹਾ ਸੀ। ਭਰਮ ਪਾ ਦਿੱਤਾ ਵੀ ਇਹ ਮੈਨੂੰ ਦੇਗਾ। ਸਿੱਖਿਆ ਪਿਓ ਕੋਲ ਗਿਆ, ਉਹ ਕਹਿੰਦੇ ਕਿਉਂ ਭਰਮ ਗਿਆ? ਸੋ ਸਾਧ ਸੰਗਤ ਜੀ, ਇਹ ਕਲਾ ਉਹ ਭਵਜਲ ਤਰੇ, ਮਾਇਆ ਵਿੱਚ ਰਹਿੰਦੇ ਹੋਏ ਤਰ ਜਾਂਦੇ ਨੇ। ਖੁਸ਼ੀ ਵਾਲੇ ਨਾਲ ਖੁਸ਼ੀ ਵਿੱਚ ਨੇ, ਗਮੀ ਵਾਲੇ ਨਾਲ ਗਮੀ ਵਿੱਚ ਨੇ, ਪਰ ਹੈਨਗੇ ਉੱਥੇ ਹੀ। ਸੋ ਮੇਰੇ ਪਾਤਸ਼ਾਹ ਕਹਿੰਦੇ ਨੇ ਉਹ ਭਗਤ ਜਨ ਧਿਆ ਧਿਆ ਕੇ ਧਿਆਏ ਸੋ ਪ੍ਰਭ ਤਰੇ ਸਾਗਰ ਭਵਜਲ ਰਹੇ ਆਵਣ ਜਾਣਾ, ਸਦਾ ਸੁਖ ਕਲਿਆਣ ਕੀਰਤਨ ਪ੍ਰਭ ਲੱਗਾ ਮਿੱਠਾ ਭਾਣਾ। ਉਹ ਸਦਾ ਲਈ ਕੀਰਤਨ ਕਰਦੇ ਰਹਿੰਦੇ ਨੇ, ਸਦਾ ਹੀ ਸੁਖੀ ਰਹਿੰਦੇ ਨੇ। ਅਸੀਂ ਤਾਂ ਜੇ ਮਾੜਾ ਮੋਟਾ ਜਿਹਾ ਵਿਆਹ ਚ ਕਰਾ ਲਿਆ, ਉਸ ਤੋਂ ਬਾਅਦ ਫੇਰ ਹੋਰ ਚੀਜ਼ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨਹੀਂ, ਉਹ ਸਦਾ ਹੀ ਕੀਰਤਨ ਕਰਦੇ ਨੇ, ਸਦਾ ਹੀ ਕਲਿਆਣ ਹੈ, ਸਦਾ ਹੀ ਸੁੱਖ ਹੈ, ਅਤੇ ਪ੍ਰਭੂ ਦਾ ਭਾਣਾ ਉਹਨਾਂ ਨੂੰ ਮਿੱਠਾ ਲੱਗਦਾ ਹੈ, ਸਾਨੂੰ ਨਹੀਂ ਲੱਗਦਾ। ਜੋ ਪ੍ਰਭੂ ਕਰਦਾ ਹੈ ਉਹਨਾਂ ਨਾਲ, ਉਹ ਕਹਿੰਦੇ ਤੇਰੀ ਰਜ਼ਾ ਹੈ, ਤੇਰੀ ਭਾਣਾ ਹੈ।
ਭਾਣਾ ਮੰਨੇ ਸੋ ਭਗਤ ਹੈ, ਵਿਣ ਮੰਨੇ ਕੱਚ ਨਿਕੱਚ। ਗੁਰਬਾਣੀ ਤਾਂ ਸਿਰਫ ਭਾਣੇ ਤੇ ਹੀ ਖੜੀ ਹੈ, ਰਜਾ ਤੇ ਖੜੀ ਹੈ, ਹੁਕਮ ਤੇ ਖੜੀ ਹੈ। ਉਹ ਕਹਿੰਦੇ ਹੁਕਮ, ਸਾਰੀ ਚੀਜ਼ ਹੁਕਮ, ਨਾਮ ਵੀ ਹੁਕਮ ਹੈ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਸੋ ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹ ਭਾਣਾ ਮੰਨਦੇ ਨੇ, ਅਸੀਂ ਭਾਣੇ ਵਿੱਚ ਨਹੀਂ ਆਉਂਦੇ, ਅਸੀਂ ਕਹਿੰਦੇ ਐਉਂ ਕਰ। ਉਹ ਕਹਿੰਦੇ ਨੇ ਮੈਂ ਨਹੀਂ, ਮੇਰਾ ਕੀਆ ਕਛੂ ਨਾ ਹੋ। ਵਾਹਿਗੁਰੂ। ਹਾਲਾਂਕਿ ਪਰਮਾਤਮਾ ਇੰਨੀ ਇੰਨੀ ਗੱਲ ਉਹਨਾਂ ਦੀ ਮੰਨਦਾ ਹੈ, ਉਹ ਕਹਿੰਦੇ ਨਹੀਂ, ਮਨਾਉਂਦੇ ਨਹੀਂ, ਮੰਗਦੇ ਨਹੀਂ, ਮੰਗਦੇ ਨਹੀਂ। ਮੰਗਣ ਤੇ ਰਾਖੈ ਜਿਸੈ ਨਾਨਕ ਨਾਮੈ ਰੰਗ, ਉਹਨੂੰ ਪਿਆਰ ਲੱਗਦਾ ਹੈ, ਨਹੀਂ ਮੰਗਦੇ। ਪਾਤਸ਼ਾਹ ਕਹਿੰਦੇ ਨੇ ਭਾਈ ਮਿੱਠਾ ਲੱਗਦਾ ਹੈ ਭਾਣਾ, ਸਭ ਇੱਛ ਪੁੰਨੀ ਆਸ ਪੂਰੀ ਮਿਲੇ ਸਤਿਗੁਰ ਪੂਰਿਆ। ਉਹਨਾਂ ਨੂੰ ਪੂਰਾ ਗੁਰੂ ਮਿਲ ਜਾਂਦਾ ਹੈ, ਪੂਰੇ ਪਰਮਾਤਮਾ ਨੂੰ ਮਿਲਾ ਲੈਂਦਾ ਹੈ, ਤੇ ਫਿਰ ਸਾਰੀ ਜਿਹੜੀ ਇੱਛਾ ਪੁੰਨੀ ਪੂਰੀ ਹੋ ਗਈ, ਮਰ ਗਈ ਪੁੰਨੀ, ਕੋਈ ਇੱਛਾ ਨਹੀਂ ਰਹੀ, ਕਿਉਂਕਿ ਐਡਾ ਵੱਡਾ ਮਿਲ ਗਿਆ ਜਿਹੜਾ ਸਾਰੀ ਆਸ ਪੂਰੀ, ਆਸ ਵੀ ਪੁਰ ਗਈ, ਪੂਰਾ ਹੋ ਗਿਆ, ਮਰ ਗਿਆ, ਸਭ ਪੂਰੀਆਂ ਹੋ ਜਾਂਦੀਆਂ ਨੇ। ਉਹ ਕੀ ਕਰਦੇ ਨੇ? ਬਿਨਵੰਤ ਨਾਨਕ ਪ੍ਰਭ ਆਪ ਮੇਲੇ, ਫਿਰ ਨਾਹੀ ਦੁੱਖ ਵਿਸੂਰਿਆ। ਉਹ ਕਿਰਪਾ ਕਰਕੇ ਕਹਿੰਦੇ ਉਹਨਾਂ ਨੂੰ ਆਪ ਮੇਲ ਲੈਂਦਾ ਹੈ, ਉਹਨਾਂ ਨੂੰ ਨਾ ਦੁੱਖ ਰਹਿੰਦਾ ਹੈ ਨਾ ਵਿਸੂਰਾ। ਕਹਿੰਦੇ ਨੇ ਝੋਰੇ ਨੂੰ, ਫਿਰ ਉਹਨੂੰ ਕੋਈ ਝੋਰਾ ਨਹੀਂ ਰਹਿੰਦਾ, ਚਿੰਤਾ ਨਹੀਂ ਰਹਿੰਦੀ, ਸੋਗ ਨਹੀਂ ਰਹਿੰਦਾ। ਸੋਗ ਵਿੱਚ ਜੀਂਦੇ ਨੇ, ਸੋਗ ਵਿੱਚ ਰਹਿੰਦੇ ਨੇ, ਵਿਕਾਰਾਂ ਵਿੱਚ ਰਹਿੰਦੇ ਨੇ, ਕਿਸੇ ਚੀਜ਼ ਦਾ ਅਸਰ ਨਹੀਂ ਹੁੰਦਾ। ਸਤਿਗੁਰ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।